ਤੈਨੂੰ ਸ਼ਰਮ ਨਹੀਂ ਆਉਂਦੀ? ਪੱਗ ਬੰਨ ਕੇ ਆਹ ਕੰਮ ਕਰਦਾ, ਪਰ ਉਹ ਨਹੀਂ ਲੱਗੋ। ਆਪਾਂ ਦਸਤਾਰ ਬੰਨੀ ਤੇ ਇਹਦੇ ਨਾਲ ਆਏ ਜੇ। ਕੀ ਕੰਮ ਕੀਤਾ ਤੈਨੂੰ ਪਤਾ ਤੈਨੂੰ?
ਚਲੋ।
ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ। ਇਹਦੀ ਇਹਦਾ ਚਿਹਰਾ ਵਿਖਾ ਚੰਗੀ ਤਰ੍ਹਾਂ ਇਹਦਾ।
ਇਹਦਾ ਚਿਹਰਾ ਵਿਖਾ।
ਇਹਦਾ ਚਿਹਰਾ ਵਿਖਾ ਵਿੱਚ, ਚਿਹਰਾ ਵਿਖਾ ਇਹਦਾ। ਸ਼ਰਮ ਕਰ ਤੈਨੂੰ।
ਇਹੋ ਹੀ ਸਟਾਪ ਸੀ।
ਹਾਂਜੀ।
ਬਾਪੂ ਜੀ ਉਤਰ ਰਹੇ ਸੀ ਤੇ ਉਹਨਾਂ ਦਾ ਬਾਥਰੂਮ ਨਿਕਲ ਗਿਆ, ਜਿਹੜਾ ਕਿ ਗਾਰਡਾਂ ਨੇ ਪੋਚੇ ਨਾਲ ਪਹਿਲਾਂ ਉਹਨਾਂ ਦੀ ਕਮੀਜ਼ ਲਾਹੀ, ਕਮੀਜ਼ ਨਾਲ ਸਾਫ਼ ਕਰਾਇਆ।
ਹਾਂਜੀ। ਹਾਂਜੀ। ਬਾਪੂ ਤੋਂ।
ਹਾਂਜੀ, ਕਮੀਜ਼ ਨਾਲ ਜਦੋਂ ਨਹੀਂ ਸਾਫ਼ ਹੋਇਆ, ਫਿਰ ਉਹਨਾਂ ਨੇ ਦਸਤਾਰ ਲਾਈ।
ਅੱਛਾ। ਇਹਨੂੰ ਆਵਾਜ਼ ਮਾਰੀ ਨੇ, ਉਹਨੂੰ ਆਵਾਜ਼, ਓਏ ਹੈਲੋ, ਉਹਨੂੰ ਉਹਨੇ ਚਵਲ ਨੂੰ ਆਵਾਜ਼ ਮਾਰੀ। ਕੁਝ ਨਹੀਂ ਹੁੰਦਾ, ਤੂੰ ਇੱਥੇ ਦੱਸ।
ਯਾਰ ਗੱਲ ਕੀ ਹੈ ਉਹ ਮਾਮਾ ਪੀੜਾ ਤੈਨੂੰ ਸਮਝਾਵਾਂ ਸਾਲਾ।
ਤੂੰ ਕੀ ਕਹਿਣਾ? ਤੂੰ ਕੀ ਕਿਹਾ?
ਤੂੰ ਝੂਠ ਬੋਲਦਾ ਤੈਨੂੰ।
ਉਹ ਕਹਿੰਦਾ ਕਿ ਬਾਪੂ ਨੇ ਆਪ ਦਸਤਾਰ ਲਾਈ ਆ। ਭੈਣ ਭੈਣ ਨੂੰ ਪੁੱਛੋ, ਭੈਣ ਕਹਿੰਦੀ ਬੋਲ ਗੱਲ।
ਗੱਲ ਸੁਣ, ਚੁੱਪ ਕਰ।
ਮੈਂ ਪਹਿਲੇ ਮੇਰੀ ਗੱਲ ਸੁਣ, ਪਹਿਲੇ ਇਹਨੇ ਦਸਤਾਰ ਲਵਾ, ਪਹਿਲੇ ਬਾਪੂ ਦੀ ਟੀ-ਸ਼ਰਟ ਲਵਾਈ ਨਾ ਇਹਨੇ।
ਉਹ ਬਾਪੂ ਜੀ ਦਾ ਕਹਿਣਾ ਹੈ ਕਿ ਮੇਰੀ ਸ਼ਰਟ ਪਈ ਹੋਈ ਬਾਪੂ ਜੀ ਨੂੰ ਮਿਲੀ ਆ ਸਵੇਰੇ, ਉਹਨਾਂ ਦੀ ਵੀਡੀਓ ਬਣਾ ਕੇ ਜਦੋਂ ਪਾਈ, ਉਸ ਤੋਂ ਬਾਅਦ ਮੈਨੂੰ ਸਸਪੈਂਡ ਕਰ ਦਿੱਤਾ ਗਿਆ।
ਹਾਂ, ਫਿਰ? ਸਸਪੈਂਡ ਕਿਹਨਾਂ ਵੱਲੋਂ ਹੋਈ?
ਤੇ ਸਸਪੈਂਡ ਮੈਨੂੰ ਮੈਂ ਸ਼ਰਮਾ ਜੀ ਵੱਲੋਂ।
ਕੌਣ, ਕਿਹੜੇ ਸ਼ਰਮਾ? ਪੂਰਾ ਨਾਮ। ਮੈਨੂੰ ਡਿਊਟੀ ਤੋਂ ਕੱਢਣ ਦਾ ਕੀ ਕਾਰਨ ਸੀਗਾ? ਇਹ ਰੀਜ਼ਨ ਦੱਸਿਓ ਮੈਨੂੰ ਮਾੜਾ ਜਿਹਾ। ਆਓ ਵਾ ਹਰੀ ਪੱਗ ਵਾਲਾ, ਨੀਲੀ ਪੱਗ ਵਾਲਾ ਹੋਈ।
ਮੇਨ ਆਓ ਮੇਰੇ ਮੁੱਦੇ ਤੇ।
ਹਾਂ, ਕਿਹੜਾ ਹੈਗਾ? ਕਿਹੜਾ ਵਾ? ਆ ਬੰਦਾ ਵਾ। ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ? ਬੰਨ ਕੇ ਆਹ ਕੰਮ ਕਰਦਾ, ਪਰ ਉਹ ਨਹੀਂ ਲੱਗੋ। ਆਪਾਂ ਦਸਤਾਰ ਬੰਨੀ ਤੇ ਇਹਦੇ ਨਾਲ ਆਏ ਜੇ। ਕੀ ਕੰਮ ਕੀਤਾ ਤੈਨੂੰ ਪਤਾ ਤੈਨੂੰ?
ਚਲੋ।
ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ। ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ। ਬੇਟਾ ਤੇਰੇ ਵਰਗੇ ਜੀਣਾ ਇਹਨੇ ਤੇਰੇ ਵਰਗੇ। ਇਹਨੇ ਕੰਜਰ ਨੇ ਦਸਤਾਰ, ਉਹਦੀ ਦਸਤਾਰ ਲਵਾ ਕੇ ਉਹਦਾ ਮੂੰਹ ਤਾਂ ਗਿਆ ਤੈਨੂੰ ਮੈਂ।
ਰੋਜ਼ ਦਾ ਤੂੰ ਅੱਗੇ ਮਿਲਿਆ ਤੈਨੂੰ ਨਹੀਂ।
ਫੇਰ ਸ਼ਰਮ ਕਰ ਕੰਜਰ, ਤੂੰ ਦਸਤਾਰ ਬੰਨ ਕੇ ਕੰਮ ਕਰਨ ਡਿਆ ਤੂੰ। ਇਹਦੀ ਇਹਦਾ ਚਿਹਰਾ ਵਿਖਾ ਚੰਗੀ ਤਰ੍ਹਾਂ ਇਹਦਾ।
ਇਹਦਾ ਚਿਹਰਾ ਵਿਖਾ।
ਇਹਦਾ ਚਿਹਰਾ ਵਿਖਾ ਵਿੱਚ, ਚਿਹਰਾ ਵਿਖਾ ਇਹਦਾ। ਸ਼ਰਮ ਕਰ ਤੈਨੂੰ।
ਨਹੀਂ, ਗਲਤੀ ਮੇਰੀ ਬਹੁਤ ਵੱਡੀ।
ਤੂੰ ਆਪ ਖੁਦ ਪੱਗ ਬੰਨੀ ਆ, ਤੂੰ ਪੱਗ ਬੰਨਣ ਦਾ ਹੱਕਦਾਰ ਨਹੀਂ ਹੈਗਾ।
ਦਾੜੀ ਕੱਟੀ ਉੱਤੇ।
ਤੇਰੀ ਦਸਤਾਰ ਦਾ ਕਰਕੇ ਨਹੀਂ ਤੈਨੂੰ ਕੁਛ ਆਖਣ ਦੇ ਹੁੰਦਾ। ਤੂੰ ਕਟਿੰਗ ਤੇਰੀ ਹੁੰਦੀ ਤੇਰੇ ਮੇਰੇ ਤੋਂ ਮਾਫੀ ਨਾ ਮੰਗ, ਮੇਰੇ ਮੇਰੇ ਤੋਂ ਮਾਫੀ ਨਾ ਮੰਗ। ਜਾ ਕੇ ਕਾਰ ਦੇ ਉੱਤੇ ਪੇਸ਼ ਹੋ, ਤੁਹਾਡੀ ਕਰਤੂਤ ਲੋਕਾਂ ਨੂੰ ਦੱਸ ਮੈਂ ਕੀ ਕੀਤੀ ਆ।
ਇਹ ਚੱਲ
ਤੁਹਾਡੀ ਕਰਤੂਤ ਸ਼ਰਮ ਨਾ ਤੁਹਾਡਾ ਤੈਨੂੰ ਤੈਨੂੰ ਜਿਹੜੀ ਤੇਰੇ ਤੈਨੂੰ ਗੁਰਾ ਇੱਕ ਤੂੰ ਅਗਲੇ ਦੀ ਅਹ, ਦਸਤਾਰ ਲਾਈ ਆ, ਦਸਤਾਰ ਲਾਹੁਣੀ ਗੁਨਾਹ ਵਾ।
ਲਾਲ
ਤੂੰ ਉਹਦਾ ਮਲ ਮੂਤਰ ਸਾਫ਼ ਕਰਾਉਂਦੇ ਉਹਦੇ ਤੋਂ। ਤੂੰ ਕਾਹਦਾ ਦੇਖਾ ਤੂੰ?
ਨਹੀਂ ਤਾਂ ਉਹ ਦਾੜੀ ਕੱਟੀ ਉਸ ਇੱਕ ਤਰ੍ਹਾਂ।
ਪੱਗ ਪੱਗ ਵਾਲੀ ਤਾਂ ਦੇਖੋਗੇ।
ਚਲੋ, ਮੈਂ ਉਹ ਵੇਖਦਾ ਕਿ
ਸ਼ਰਮ ਨਾਲ ਘਾਟਾ ਬੜਾ ਬੰਦੇ ਦੀ ਪੱਗ ਲਾ ਕੇ ਉਹ ਮਰਨ ਹੋ ਜਾਂਦਾ, ਤੂੰ ਉਹਦਾ ਮਲ ਮੂਤਰ ਸਾਫ਼ ਕਰਾਉਂਦੇ ਤੂੰ ਉਹਦਾ। ਤੇਰਾ ਜਲੂਸ ਨਿਕਲਿਆ, ਤੈਨੂੰ ਨਿੱਕਾ ਨਿੱਕਾ ਕਰਕੇ ਵੱਢਣਾ ਚਾਹੀਦਾ।
ਤੈਨੂੰ ਸਜ਼ਾ ਮਿਲਣੀ। ਸਾਰੇ ਚੁੱਪ ਕਰ ਦਿਓ।
ਤੂੰ ਕੀ ਕੀਤਾ? ਆਦੀ ਕਰਤੂਤ ਦੱਸ।
ਝੂਠ ਨਹੀਂ ਬੋਲਣਾ।
ਰੂਲ ਦੱਸਣਾ ਚੰਗੀ ਨਾਲ, ਸਹੀ ਦੱਸਣਾ।
ਸਾਨੂੰ ਪਤਾ, ਮੈਂ ਪਤਾ ਕਰ ਚੁੱਕਾ ਨਾ ਵੀ ਤੂੰ ਰੂਲ ਦੇ ਮੁਤਾਬਕ ਹੀ ਕੀਤਾ ਜੋ ਕੁਝ ਕੀਤਾ, ਜੋ ਕੁਝ ਕੀਤਾ ਤੂੰ ਰੂਲ ਦੇ ਮੁਤਾਬਕ ਹੀ ਕੀਤਾ।
ਰੂਪ ਮੁਤਾਬਕ ਦੱਸੋ ਬਾਬਾ ਜੀ ਕਿੱਦਾਂ ਸਮਝ ਨਹੀਂ।
ਯਾਰ, ਜੋ ਤੂੰ ਤੂੰ ਰੂਲ ਰੱਖੇ ਹੋਣਗੇ ਤੇ
ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਕੁਛ ਰੂਲਾਂ ਦਾ, ਕੀ ਪਤਾ ਹੋਣਾ ਇਹਨਾਂ ਨੂੰ ਯਾਰ।
ਤੇ ਕੀ ਰੂਲ ਹੈਗਾ ਵਾ?
ਪੱਗ ਦਾ ਨਹੀਂ ਪਤਾ ਕਿ ਪੱਗ ਦਾ ਕੀ ਰੂਲ ਹੈ।
ਯਾਰ ਰੂਲ ਜਿਹੜਾ ਮਰਜ਼ੀ ਆ, ਤੂੰ ਕਰਤੂਤ ਕੀਤੀ ਉਹ ਦੱਸ ਫਾਲਤੂ।
ਮੈਂ ਮੈਂ ਬੰਦੇ ਨੂੰ ਪੁੱਛਿਆ, ਮੈਂ ਇੱਕ ਬੰਦੇ ਨੂੰ ਪੁੱਛਿਆ ਇੱਥੇ ਸਟਾਫ ਦੇ ਨੂੰ, ਉਹਨੇ ਮੈਨੂੰ ਕਿਹਾ ਕਿ ਬਾਬਾ ਜੀ, ਇੱਥੇ ਰੂਲ ਆ ਵੀ ਜਿਹੜੀ ਵੀ ਚੀਜ਼ ਭਾਵੇਂ ਉਹ ਕਾਗਜ਼ ਸੁੱਟਣ ਤੇ ਭਾਵੇਂ ਉਹ ਮਲ ਮੂਤਰ ਸਾਫ਼ ਕਰੇ, ਜਿਹੜਾ ਬੰਦਾ ਸੁੱਟੂਗਾ ਉਹ ਹੀ ਸਾਫ਼ ਕਰੂਗਾ।
ਹਾਂਜੀ ਹਾਂਜੀ,
ਮੈਂ ਸਟਾਫ ਦੇ ਬੰਦੇ ਕੋਲ ਪਿੱਛੋਂ ਪੁੱਛ ਕੇ ਆਇਆ, ਅੱਗੋਂ ਪੁੱਛਿਆ, ਇਹ ਰੂਲ ਆ, ਸੱਚ ਆ ਨਾ? ਉਹਨਾਂ ਕੋਲ ਇਹੋ ਹੀ ਆ ਨਾ?
ਨਹੀਂ ਨਹੀਂ, ਇਹ
ਸਾਨੂੰ ਇਸ ਇਹ ਨਹੀਂ ਸਾਰਾ ਉਹਨਾਂ ਨੇ ਸਖਤਾਈ ਕੀਤੀ ਕਿ ਇੱਥੇ ਡੱਕੋ ਕੋਈ ਕਰ- ਜਾਂ ਕੋਈ ਬਾਥਰੂਮ ਕਰਦਾ ਹੈ ਉਹਨੂੰ
ਹਾਂ,
ਪਤਾ ਨਹੀਂ ਬਾਬਾ ਜੀ, ਪਤਾ ਨਹੀਂ
ਵੇਖੋ ਤੇ ਉਹਨੂੰ ਉਹਨੂੰ ਮਾੜਾ ਜਿਹਾ ਕੋਈ ਆਖੋ ਵੀ ਇਹ ਕੰਮ ਨਹੀਂ ਕਰਨਾ।
ਸਫਾਈ ਦਾ ਹੈ,
ਪੱਗ ਨਾਲ ਕਿਹਾ,
ਅਸੀਂ ਨਹੀਂ ਕਿਹਾ ਬਾਬਾ ਜੀ,
ਬਾਥਰੂਮ ਦੀ ਗੱਲ ਹੈ ਕਿ ਸਫਾਈ ਦੀ
ਪੱਗ ਨਾਲ ਕਿਹਾ, ਪੱਗ ਨਾਲ ਕਿਹਾ।
ਚਲੋ ਆਪਣੇ ਮੈਂ ਆਪ ਸਿਰ ਤੇ ਪੱਗ ਰੱਖੀ ਆ, ਜਿਹਨੇ ਸਿਰ ਤੇ ਸਰਦਾਰ ਹੋਵੇ ਉਹ ਖਾ ਸਕਦਾ,
ਹਾਂ,
ਕਿੰਨਾ ਕਿੰਨਾ
ਸਫਾਈ ਦਾ ਇਹ।
ਜਿਹਨੇ ਸਿਰ ਤੇ ਪੱਗ ਰੱਖੀ ਬਾਬਾ ਜੀ ਉਹ ਕਹਿ ਸਕਦਾ
ਕੀ
ਕੀ ਕਹਿ ਸਕਦਾ ਵੀ ਪੱਗ ਲਾ ਕੇ ਬਾਥਰੂਮ ਸਾਫ਼ ਕਰ,
ਤੇ ਤੂੰ ਪੱਗ ਲਾ ਕੇ ਬਾਥਰੂਮ ਸਾਫ਼ ਕਰ।
ਨਹੀਂ ਨਹੀਂ ਨਹੀਂ, ਪੱਗ ਪੱਗ
ਵੀਡੀਓ ਆਈ ਹੈ ਤੇਰੀ?
ਤੂੰ ਵੀਡੀਓ ਪਾਈ ਆ,
ਤੇਰੀ ਵੀਡੀਓ ਆਈ ਆ, ਤੇਰੀ ਵੀਡੀਓ ਆਪ ਆਈ ਤੁਸੀਂ।
ਪੱਗ ਪੱਗ ਨਾਲ ਥੋੜਾ
ਠੀਕ ਹੈ, ਤੂੰ ਆਪ ਸਾਫ ਕਰਾਉਂਦਾ ਤੇ ਬਾਥਰੂਮ।
ਇਹ ਤੂੰ ਇੰਨੀ ਗੱਲ ਕਹੀ ਨਾ ਵੀ ਪੱਗ ਲਾ ਕੇ ਸਾਫ਼ ਕਰ, ਤੈਨੂੰ ਇੱਕ ਪਾਣੀ ਪੱਗ ਲਾ ਕੇ ਸਾਫ਼ ਕਰ।
ਝੂਠ ਨਹੀਂ ਬੋਲਣਾ, ਹੱਥ ਬੜੇ ਭਾਰੇ ਜੀ।
ਬਾਬਾ ਜੀ ਨਹੀਂ ਕਿਹਾ ਮੈਂ।
ਬਾਬਾ ਜੀ, ਦਸਤਾਰ ਬੰਨੀ ਕੋਈ ਨਹੀਂ, ਠੰਡੇ ਸਮਾਨ
ਪਤਾ ਕੀ ਆ ਕਾਕਾ, ਗਲਤੀ ਹੈ, ਇਹ ਰੂਲ ਨਹੀਂ ਹੈਗਾ। ਰੂਲ ਇਹ ਆ ਆਪਣੇ ਮੈਟਰੋ ਸਟਾਪ ਦਾ ਕਿ ਸਫਾਈ ਸਫਾਈ ਕਰਾਉਣੀ।
ਤੇਰਾ ਮੈਨੇਜਰ ਕਿੱਥੇ ਆ?
ਮੈਂ ਆਇਆ ਹੁਣ ਇੱਥੇ, ਠੀਕ ਹੈ ਜੀ। ਇੱਥੇ ਪੁਰਾਣਾ ਅਰਜਾ ਪੁਰਾਣਾ ਮੇਰਾ ਚਾਰ ਹਜ਼ਾਰ ਇੱਕ ਵਾਲਾ ਜੀ।
ਪੁਰਾਣਾ ਆ ਆ ਤੁਹਾਡਾ ਨੰਬਰ ਆ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਸਰ,
ਪੁਰਾਣਾ ਕਿੱਥੇ ਆ? ਪੁਰਾਣਾ ਬਿਆਨ ਪਾ ਗਿਆ ਉਹ ਉਹ ਛੱਡ ਗਿਆ, ਨੌਕਰੀ ਛੱਡ ਗਿਆ ਹੋਇਆ।
ਇੱਕ ਮਿੰਟ ਸਰ, ਇੱਕ ਮਿੰਟ। ਇਹ ਇਹ ਸਰ ਤੁਹਾਡਾ ਨੰਬਰ ਆ?
ਅਜੇ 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 ਸਰ ਬਣੇ ਆ, ਉਹ ਛੱਡ ਗਿਆ।
ਨਾ ਨਾ, ਇਹ ਸਰ ਇੱਕ ਮਿੰਟ, ਹੁਣੇ ਤੁਹਾਡਾ ਚਾਰ ਹਜ਼ਾਰ
ਮੇਰਾ ਚਾਰ ਹਜ਼ਾਰ ਇੱਕ ਵਾਲਾ ਜੀ।
ਪੂਰਾ ਤੂੰ ਦਸਤਾਰ ਬੰਨ੍ਹ ਕੇ ਆ ਕੰਮ ਕਰਨੇ ਤੇ ਦੂਜਿਆਂ ਤੋਂ ਕੀ ਆਸ
ਇੱਕ, ਇੱਕ ਮਿੰਟ।
ਗਲਤੀ ਹੈ ਭਾਈ, ਗਲਤੀ ਹੈ, ਬਹੁਤ ਜ਼ਿਆਦਾ ਵੱਡੀ ਗਲਤੀ ਕੀਤੀ ਜੇ।
ਰੱਖਾਂਗੇ ਆਪਾਂ? ਕੋਈ ਅੰਮ੍ਰਿਤਸਰ ਸ਼ਹਿਰ ਚ ਤੇ ਧੁਰਾ ਵਾ ਸਿੱਖੀ ਦਾ।
ਇਹ ਇੱਥੇ ਹੀ ਆ ਚੀਜ਼ਾਂ ਤੇ ਉਹ ਅੱਗੇ ਕਿਸੇ ਨੂੰ ਕੀ ਕਰਾਂਗੇ ਆਪਾਂ ਜਾ ਕੇ?
ਇਹ ਤੂੰ ਗੋਲੀ ਤੇ ਗੋਲੀ ਪਾਈ ਨਾ ਸਵੇਰ ਤੋਂ ਆਖਣ ਡਿਆ ਵੀ ਮੈਂ ਗਲਤੀ ਨਹੀਂ ਕੀਤੀ।
ਕਿਉਂ ਪਰ ਇਹ ਅਜੇ
ਬਹੁਤ ਵਧੀਆ ਕੀਤਾ ਉਹਨੇ ਬੰਦੇ ਨੇ ਜਿਹਨੇ ਵੀਡੀਓ ਬਣਾ ਕੇ ਪਾ ਦਿੱਤੀ ਆ
ਸਰ, ਸਰ ਕਿੱਥੇ ਆ?
ਉਹ ਚਲੇ ਗਏ, ਛੱਡ ਗਏ।
ਤੇ ਆਪਣੇ ਆਪ ਨੂੰ ਵਿਖਾਉਣ ਦਾ।
ਉਹ ਕਿੱਥੇ ਚਲ ਗਏ
ਹਾਂ, ਦਵਾ ਦਮ ਗਿਆ ਤੇ
ਨਹੀਂ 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 ਨਹੀਂ, ਉਹ ਦ- ਕਿੰਨੇ ਇਹਨਾਂ ਨੇ ਦਸ ਤਰੀਕ ਦਾ ਪਾਇਆ ਹੋਇਆ ਹੈ, ਉਹਨਾਂ ਨੇ ਆਉਣਾ ਨਹੀਂ ਇੱਥੇ।
ਇਹਨੂੰ ਪਤਾ।
ਇਹਨੂੰ ਇਹਨੂੰ ਭਾਵੇਂ
ਹਾਂ, ਇਹਨੇ ਪੱਗ ਲਵਾਈ ਆ ਸਾਰੀ ਵੀਡੀਓ ਇਹਦੀ ਹੋਣੀ ਆ।
ਯਾਰ ਇੱਕ ਮਿੰਟ, ਇੱਕ ਮਿੰਟ, ਯਾਰ ਇੱਕ ਮਿੰਟ ਵੀਰ, ਇੱਕ ਮਿੰਟ, ਇੱਕ ਮਿੰਟ।
ਓਏ ਇੱਕ ਮਿੰਟ,
ਮਤਲਬ ਇਹ ਪੱਗ ਕਿਉਂ ਮਤਲਬ ਕਰਾਈ ਤੂੰ? ਉਹਦੇ ਕੋਲ ਬਾਥਰੂਮ ਕਿਉਂ ਸਾਫ਼ ਕਰਾ? ਕੀ ਤੇਰੇ ਮਨ ਚ ਆਇਆ?
ਮਨ ਕੀ ਆਇਆ?
ਇੱਧਰ ਆ।
ਮਤਲਬ ਜਾਂ ਮੰਨ ਲਾ ਜੇ ਉਹ ਬੰਦਾ ਮੈਂਟਲੀ ਅਪਸੈਟ ਸੀ ਜਾਂ ਕੋਈ ਚੱਕਰ ਸੀ, ਉਹਨੂੰ ਕਿਉਂ ਕਿਹਾ ਤੂੰ?
ਤੂੰ ਕਿਹਾ ਕਰਨ ਲਈ ਉਹਨੂੰ,
ਉਹ ਭੈਣ ਕਿੱਥੇ ਜਿਹਨੇ ਫੋਟੋ ਕਰ ਰਹੀ?
ਮੈਂ ਨਹੀਂ ਬਾਬਾ ਜੀ, ਗੱਲ ਸੁਣੋ, ਮੈਡਮ ਨਾਲ ਇੱਥੇ ਹੈਗੇ, ਪੁੱਛ ਲਓ, ਮੇਰੀ ਡਿਊਟੀ ਉੱਪਰ ਹੀ।
ਤੂੰ ਕਿਹਾ ਪੱਗ ਲਈ।
ਵੀਡੀਓ ਕਿੰਨੇ ਬਣਾਈ?
ਮੈਡਮ ਨੇ ਫਿਰ ਮੈਡਮ ਨੇ ਮੈਡਮ ਮੇਰੇ ਨਾਲ ਨੇ, ਉਹਨਾਂ ਨੇ ਫੋਟੋ ਖਿੱਚੀ ਆ।
ਵੀਡੀਓ
ਕਿਹਾ ਭਾਜੀ ਬਾਥਰੂਮ, ਮੈਂ ਕਿਹਾ ਬਾਬਾ ਜੀ ਕੀ ਕਰਦੇ? ਮੈਂ ਆਇਆ ਹੱਥ ਕਰਨ ਦੇ, ਚਲੋ ਜੋ ਹੁਣ ਗ- ਗੱਲ ਬਣ ਗਈ ਆ। ਮੈਂ ਆਪਣਾ ਪੱਖ ਉਹ ਮੈਂ ਤਾਂ ਆਖਦਾ ਬਾਬਾ ਜੀ ਕੀ ਕੀਤਾ, ਹੁਣ ਇਹ ਬਲਕਿ ਇਹ ਸਾਫ਼ ਕਰਾਉਂਦੇ ਆ। ਵੀਰ ਜੀ ਉਹਨਾਂ ਨੇ ਦਾਰੂ ਕੀਤੀ
ਇਹਨਾਂ ਨੇ ਇਸ ਕਰਕੇ ਬਣਾਈ ਸੀ।
ਹਾਂ, ਤੈਨੂੰ ਨੌਕਰੀ ਤੋਂ ਕਾਹਤੋਂ ਕੱਢਦਾ ਫਿਰ?
ਆ, ਅਸੀਂ ਆਪ ਮੈਡਮ ਨੂੰ ਕਿਹਾ।
ਤੇ ਨੌਕਰੀ ਤੋਂ ਕਾਹਤੋਂ ਕੱਢਦਾ ਜੇ ਤੇਰੀ ਗਲਤੀ ਹੈ?
ਮੇਰੀ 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 ਵੀਰ ਜੀ ਗੱਲ ਸੁਣੋ, ਜਦੋਂ ਜਥੇਬੰਦੀਆਂ ਆਉਂਦੀਆਂ, ਜਦੋਂ ਮੈਂ ਉਹਨੂੰ ਕਿਹਾ ਮੈਡਮ ਨੂੰ ਭਈ ਆਪਾਂ ਬਾਪੂ ਜੀ ਕਰਦੇ ਫੋਟੋ ਖਿੱਚੋ ਤੇ ਪਾਓ ਤੇ ਪਤਾ ਲੱਗੇ ਵੀ ਬਾਪੂ ਜੀ ਨੇ ਆਹ ਕੰਮ ਕੀਤਾ, ਉਹ ਸਾਡੇ ਤੇ ਉਲਟਾ ਪੈ ਗਈ ਆ।
ਫੜ ਕੱਢਿਆ
ਮੈਂ ਹੀ ਕਿਹਾ ਫਿਰ ਮੈਡਮ ਨੂੰ।
ਬਾਜੀ ਤੁਸੀਂ ਉਹ ਉਹ ਤੇ ਪੱਗ ਨਾਲ ਪੱਗ ਭੈਣ ਨੂੰ ਜ਼ਿਆਦਾ
ਬਾਬਾ ਜੀ, ਤੁਹਾਡਾ ਇੱਕ ਮੈਨੇਜਰ
ਅਸੀਂ ਉਸ ਗੱਲੋਂ ਨਹੀਂ, ਅਸੀਂ ਇਸ ਗੱਲੋਂ ਨਹੀਂ ਪੱਗ ਲਾ ਕੇ ਚਾਪ ਨਾਲ ਸਾਫ਼ ਕਰ ਰਿਹਾ ਤੂੰ।
ਸਿਰ ਤੇ ਬਈ ਮੈਂ ਜਿਹੜਾ ਸਿਰ ਤੇ ਪੱਗ ਬੰਨੀ, ਦੱਸੋ ਵੀਰ ਜੀ, ਉਹ ਕੰਮ ਆਖੂਗਾ ਤੇ ਕਰੋ ਕਰਕੇ।
ਯਾਰ, ਤੇਰੀ ਵੀਡੀਓ 'ਚ ਸਭ ਕੁਝ ਸਾਫ਼ ਦਿਖਦਾ ਯਾਰ।
ਵੀਰ ਜੀ, ਮੈਂ ਇਹ ਕਰਨ ਵੀ ਆਹ ਬਾਬੇ ਕੀ ਕੰਮ, ਉਹ
ਹਾਂ
ਉਹ ਪੱਖਾ ਬਣ ਗਿਆ ਕੱਲ ਤੋਂ, ਉਹ
ਪੁੱਠਾ ਬਣ ਗਿਆ, ਜਿੱਥੇ ਮਰਜ਼ੀ ਆਪਾਂ ਲੜ ਗਏ
ਯਾਰ,
ਚਲੋ ਕੋਈ ਨਹੀਂ।
ਜਾਂ ਉਹਨਾਂ ਦੇ ਮੈਂ ਸਿਰ ਨੂੰ ਹੱਥ ਲਾਇਆ ਏ।
ਉਹ ਪਾਪੇ ਦੇ ਬਿਆਨ
ਉਹ
ਉਹ ਮੈਂ ਪਾਪਾ
ਆ, ਬਿਆਨ ਆ ਵੀਰ ਦੇ।
ਕਿਉਂ ਕਿਉਂ ਆਪ ਰੱਬ ਰਿਹਾ ਸੀ?
ਉਹਨੂੰ ਦੂਜੇ ਦਿਨ ਮੈਡਮ ਨੇ ਲੱਭ ਕੇ ਮੈਡਮਾਂ ਦੀ ਆਪਸ ਵਿੱਚ ਰੱਦ ਸਿਆ ਪਹਿਲਾਂ ਵੀ ਉਹ ਮੇਰੇ ਤੇ ਡਿਊਟੀ
ਇੱਕ ਮਿੰਟ ਨਹੀਂ ਮੈਡਮ ਮੈਡਮ ਦੇ ਆਪ
ਜੇ ਕਿਸੇ ਨੇ ਮਨਜ਼ੂਰ ਆ ਦੱਸ ਦੇ, ਨਹੀਂ ਮਨਜ਼ੂਰ ਤਾਂ ਹੁਣੇ ਬੋਲੋ।
ਬਾਬਾ ਜੀ ਜੋ ਕਹਿ ਰਹੇ ਠੀਕ ਹੈ, ਸਵੇਰੇ ਪਹੁੰਚੇਗਾ।
ਨਹੀਂ ਨਹੀਂ, ਮੈਂ ਨਹੀਂ ਕਹਿ ਰਿਹਾ, ਮੇਰੇ ਨਾਲ ਭਰਾ ਆਇਆ, ਮੇਰੇ ਨਾਲ ਭਰਾ ਆਇਆ ਤੇ ਆਇਆ, ਇਹ ਕਹਿਣ ਨੂੰ ਤਿਆਰ ਆ। ਇਹਨਾਂ ਨੂੰ ਪੁੱਛੋ ਵੀਰਾਂ, ਠੀਕ ਹੈ ਜੀ।
ਠੰਡਾ ਰੱਖ ਇਹਨੂੰ ਥੋੜਾ ਜਿਹਾ।
ਮੇਰੇ ਨਾਲ ਜਿਹੜੇ ਮੇਰੇ ਨਾਲ ਸਾਡੀ ਸੰਸਥਾਵਾਂ ਵਾਲੇ ਆਏ ਆ, ਜਗਰੂ ਵੀਰ ਆਇਆ, ਭਾਜੀ ਆਏ ਆ, ਹੋਰ ਵੀਰ ਜੀ ਆਏ ਆ, ਆ ਵੀਰ ਜੀ ਹੁਣੀ ਆਏ ਆ, ਇਹ ਸਾਰਿਆਂ ਨੂੰ ਪੁੱਛ ਲਓ ਇੱਕ ਵਾਰੀ ਕਿ ਜੇਕਰ ਕੀ ਕੀ ਕੰਮ ਆ।
ਕੋਈ ਗੱਲ ਨਹੀਂ, ਮੈਂ ਵੀ ਤੁਹਾਡੀ ਸਹਿਮਤੀ ਨਾਲ ਹੈ।
ਦੱਸੋ ਕਿ ਆਪ ਕੀ ਆਪਾਂ ਇੱਥੇ ਇਹਦੇ ਕੋਲ ਮਾਫੀ ਮੰਗਦੇ, ਠੀਕ ਹੈ?
ਨਾ
ਇੱਕ ਮਿੰਟ
ਨਹੀਂ, ਮਾਫੀ ਤੇ ਬਾਬਾ ਮੇਰੀ ਗੱਲ ਸੁਣੋ, ਮੇਰੀ ਗੱਲ ਭਾਜੀ, ਮਾਫੀ ਦੇ ਤਾਜ ਜੇ ਇਹਨੇ ਗਲਤੀ ਕੀਤੀ ਹੋਵੇ।
ਆਪਾਂ ਨਹੀਂ ਦੇਣ ਵਾਲੇ ਵੀਰੇ, ਮਹਾਰਾਜ ਦਊਗਾ ਮਾਫੀ।
ਇੱਕ ਮਿੰਟ, ਇੱਕ ਮਿੰਟ, ਦੇਖੋ ਤੁਸੀਂ ਸਿਆਣੇ ਜੇ, ਪਗੜੀ ਮਤਲਬ ਦਸਤਾਰ ਬੰਨੀ ਆ ਸਿਰ ਤੇ, ਕਹਿੰਦੇ ਸਾਡੀ ਬੇਅਦਬੀ ਨਹੀਂ ਕੀਤੀ, ਦਸਤਾਰ ਦੀ ਬੇਅਦਬੀ ਕੀਤੀ ਆ।
ਕੌਮ ਦੀ ਬਦਨਾਮੀ ਵੀਰੇ, ਆਪਣੀ ਨਹੀਂ ਯਾਰ, ਕੌਮ ਦੀ ਬਦਨਾਮੀ ਆ।
ਇਹਨੇ ਸਾਰੀ ਸਿੱਖ ਕੌਮ ਨਹੀਂ ਕੀਤੀ ਆ।
ਇਹ ਭਾਈ ਜਿਹਨੇ ਸਿੱਖ ਕੌਮ ਨੇ ਨੂੰ ਇਹ ਪਗੜੀ ਬਖਸ਼ਾਈ, ਅਸੀਂ ਕੌਣ ਹੁੰਦੇ ਬ- ਅਹ ਦੇਣ ਵਾਲੇ ਮਾਫੀ? ਅਸੀਂ ਕੌਣ ਹੁੰਦੇ ਦੇਣ ਵਾਲੇ? ਤੇ ਫਿਰ ਤੁਸੀਂ ਕਿੱਦਾਂ ਕਹੀ ਜਾਂਦੇ ਇੱਥੇ ਮਾਫੀ ਦਿਓ?
ਨਹੀਂ ਨਹੀਂ,
ਕਿੱਦਾਂ ਮਾਫੀ ਦੇ ਦਈਏ ਆਪਾਂ?
ਆਈ ਮਾਫੀ ਦੇ ਨਹੀਂ ਸਕਦੇ।
ਮਤਲਬ ਮੇਰੀ ਗੱਲ ਸੁਣੋ, ਇੱਥੇ ਭਾਈ ਸਾਡਾ ਮਾਫੀ ਮੰਗਾਉਣ ਦਾ ਕੀ ਮਕਸਦ ਹੈ?
ਉਹ ਤਾਂ ਗੁਰੂ ਘਰ ਤੁਰਿਆ ਉੱਥੇ ਖੜਾ
ਹਾਂ।
ਇਹ ਬੜਾ ਨੂੰ
ਇਹ ਸਿੱਖ ਕੌਮ ਸੇ ਸਾਡੀ ਦਹਾਂ ਜਾਣੇ ਫੜੀ, ਇਹ ਕੌਣ ਦਸ ਜਾਣੇ ਫੈਸਲਾ ਲੈਣ ਵਾਲੇ?
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਆਪਾਂ ਜਿੱਦਾਂ ਤੁਸੀਂ ਕਹੋਗੇ ਆਪਾਂ ਉਹ
ਜੇ ਤੂੰ ਕਹਿੰਦਾ ਮੈਂ ਨਿਰਦੋਸ਼ ਹਾਂ, ਫਿਰ ਤੇਰੇ ਤੋਂ ਗਲ- ਫਿਰ ਤੇਰੇ ਤੋਂ ਗਲਤੀ ਮਾਫੀ ਕਿਉਂ ਮੰਗਾਉਣੀ ਸੀ?
ਬਾਬਾ ਜੀ, ਮੈਂ ਜਦੋਂ ਮਰਜ਼ੀ ਮੰਗ।
ਠੀਕ ਹੈ ਨਾ? ਤੂੰ ਜ਼ਿਆਦਾ ਕਾਲਤ ਦਾ ਆ ਦੱਸ।
ਭਾਈ ਆ ਜੀ, ਬਾਕੀ ਮੁੰਡੇ ਦੇ ਵਿੱਚ ਬਾਬਾ ਜੀ ਇਹਦਾ ਜਗੂਗਾ
ਤਾਂ ਕਮਾਲ ਹੋਈ ਯਾਰ ਬੰਦੇ ਦੀ।
ਉੱਥੇ ਵੀ
ਜਿੱਦਾਂ ਸਾਰੇ ਉਹ ਵੀਰ ਕਿੱਥੇ ਆ, ਉਹ ਸਿੰਘ ਕਿੱਥੇ ਚਲੇ ਗਿਆ ਆਪਣਾ?
ਬਾਬਾ ਜੀ ਗੱਲ ਨਾ।
ਪਹਿਲਾਂ ਨਾ ਲੈਣ ਤੇ ਆ
ਅੰਮ੍ਰਿਤਸਰ ਪਿੰਡ ਕਿਹੜਾ ਵਾ?
ਕਿਹੜਾ ਪਿੰਡ ਆ? ਤੇ ਖਾਸ ਆ?
ਤੇ ਬਾਬਾ ਨਾਲ ਹਾਂ, ਸੱਚ ਬੋਲੀ ਹੈ ਨਾ ਉੱਥੇ
ਨਹੀਂ, ਖਾਸ ਨਹੀਂ ਆ, ਦੱਸ, ਮੈਂ ਵੀ ਉੱਥੇ ਕਰਾਂ।
ਕਿਹੜਾ ਪਿੰਡ ਕਹਿੰਦਾ ਬਾਬਾ ਜੀ?
ਕਿਵੇਂ
ਤੇ ਕਿਵੇਂ ਖਾਸ ਹੀ ਆ? ਤੇ ਕਿਵੇਂ ਕਿੱਥੇ ਰਹਿਣਾ ਵਾ?
ਇਹ ਦੱਸ ਆ।
ਅਲਗੋਂ ਕੋਠੀ ਆ ਨਾ, ਅਲਗੋਂ ਕੋਠੀ ਆ ਤੇਰਾ। ਮੈਂ ਸਾਰਾ ਅਲਗੋਂ ਕੋਠੀ ਜਾਣਦਾ, ਡਾਕਟਰ ਮੋਨੀਆ ਨੂੰ ਸਾਰਿਆਂ ਨੂੰ ਜਾਣਦਾ।
ਅਲਗੋਂ ਕੋਠੀ ਕਿਹੜੀ ਵੀਰੇ? ਅਲਗੋਂ ਕੋਠੀ ਕਹਿੰਦੇ ਆ।
ਹਾਂ,
ਬਾਬਾ ਜੀ ਉਹਦੀ
ਦੋ ਮਿੰਟ ਪਤਾ ਕਰ ਲੈਣੇ ਯਾਰ ਅਲਗੋਂ ਕੋਠੀ,
ਹਾਂ,
ਅਲਗੋਂ ਕੋਠੀ ਹੈਗੇ ਆਪਣੇ ਆ ਬਾਬੇ ਆਪਣੇ ਅਲਗੋਂ ਕੋਠੀ ਦੀ ਆ ਅਲਗੋਂ।
ਦੋ ਮਿੰਟ ਹੁਣੇ ਪਤਾ ਕਰ ਲਿਆ, ਦੋ ਮਿੰਟ ਪਤਾ ਕਰ ਲੈਣੇ ਖਲੋ। ਹੁਣੇ ਨਹੀਂ, ਹੁਣੇ ਪਤਾ ਕਰ ਲੈਣੇ ਯਾਰ, ਖਲੋ।
ਇਹਦਾ ਫੋਨ ਨੰਬਰ ਨੋਟ ਕਰ।
ਕਿੱਥੇ ਸਾਰਾ।
ਹਾਂ, ਉਹ ਲੈਣਾ ਕਿਹਦਾ ਹੈ?
ਮੈਂ ਕਿਹਾ ਅਲਗੋਂ ਕੋਠੀ ਦੋ ਮਿੰਟ ਪਤਾ ਹੈ ਨਾ ਯਾਰ, ਹੁਣੇ ਲੱਗੇ ਨਾ।